ਤੇਰੇ ਬੱਚੜੇ ਦਰਸ਼ਨ ਮੰਗਦੇ, ਤੇਰੇ ਬੱਚੜੇ ਦਰਸ਼ਨ ਮੰਗਦੇ, ਤੇਰੇ ਭਗਤ ਦਰਸ਼ਨ ਮੰਗਦੇ। ਤੁਸੀਂ ਖੋਲੋ ਦੇਵਾ ਰਾਜ ਦਰਬਾਰ, ਰਾਜ ਦਰਬਾਰ ਖੋਲੋ।
ਮਾਂ ਦਾ ਗੁਣਗਾਨ ਕਰਨ ਜਾ ਰਹੇ ਨੇ। ਮੈਂ ਰੋਹਿਤ ਸ਼ਰਮਾ ਐਂਡ ਪਾਰਟੀ ਦੇ ਸਾਰੀ ਟੀਮ ਨੂੰ ਗੁਜ਼ਾਰਿਸ਼ ਕਰਾਂਗਾ ਕਿ ਮਾਂ ਦਾ ਗੁਣਗਾਨ ਸ਼ੁਰੂ ਕੀਤਾ। ਬਹੁਤ ਬਹੁਤ ਧੰਨਵਾਦ ਵਿਕਾਸ ਚੋਪੜਾ ਜੀ, ਕੌਂਸਲਰ ਸਾਹਿਬਾਨ, ਵਿੱਕੀ ਡਾਵਰ ਜੀ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ welcome, ਜੀ ਆਇਆਂ ਨੂੰ ਆਖਦੇ ਹਾਂ।
ਜਾਗਰਣ ਹੈ, ਮੈਣੀ ਸਾਹਿਬ ਦੀ ਅਧਿਅਕਸ਼ਤਾ 'ਚ ਮਨਾਇਆ ਜਾਂਦਾ, ਜਿਹਦਾ ਸਾਰਾ ਪ੍ਰਬੰਧ ਸੇਮ ਆਪ ਇੱਕ ਲੱਤ ਤੇ ਖੜ੍ਹ ਕੇ ਕਰਦੇ ਨੇ। ਮੈਨੂੰ ਮਾਣ ਹੈ ਤੇ ਮੈਨੂੰ ਫਖਰ ਵੀ ਇਹਨਾਂ ਤੇ। 47 ਸਾਲ ਤੋਂ ਇਹ ਮੇਰਾ ਸਹਿਯੋਗ ਕਰ ਰਹੇ ਨੇ ਤੇ ਅੱਗੋਂ ਵੀ ਕਰਦੇ ਰਹਿਣਗੇ ਰਹਿੰਦੀ ਦੁਨੀਆ ਤੱਕ ਨੂੰ। ਤੇ ਮੈਂ ਇਹਨਾਂ ਦਾ ਕੋਟੀ ਕੋਟੀ ਧੰਨਵਾਦ ਹਾਂ। ਬਾਕੀ ਮੈਣੀ ਜੀ ਨੇ ਤੁਹਾਨੂੰ ਵਿਸਤਾਰ ਨਾਲ ਦੱਸਤਾ ਹੈ।
ਲੋਕਾਂ ਨੂੰ ਕੀ ਭਾਈਚਾਰੇ ਨੂੰ ਸੰਦੇਸ਼ ਦੋਗੇ?
ਮੈਂ ਤਾਂ ਇਹ ਕਹਾਂਗਾ, ਸਭ ਨੂੰ ਪਿਆਰ ਨਾਲ ਰਹਿਣਾ ਚਾਹੀਦਾ ਹੈ, ਭਾਈਚਾਰੇ ਨੂੰ ਕਾਇਮ ਰੱਖਣਾ ਚਾਹੀਦਾ ਹੈ, ਠੀਕ ਹੈ ਕਿ ਨਹੀਂ? ਤੇ ਜੇ ਕਿਸੇ ਨੇ ਅੱਗੇ ਵਧਣਾ ਹੈ ਤੇ ਸਾਰੀਆਂ ਗੱਲਾਂ ਭੁੱਲ ਕੇ ਅੱਗੇ ਵਧਣਾ ਚਾਹੀਦਾ ਹੈ। ਜਦੋਂ ਆਪਾਂ ਕਿਸੇ ਚੀਜ਼ ਨੂੰ ਭੁੱਲਾਂਗੇ ਤੇ ਅੱਗੇ ਵਧਾਂਗੇ, ਜੇ ਆਪਾਂ ਭੁੱਲਾਂਗੇ ਨਹੀਂ ਤਾਂ ਅੱਗੇ ਨਹੀਂ ਵਧ ਸਕਦੇ, ਸਾਰੇ ਜੀਵਨ ਲੱਗੇ ਰਹੀਏ ਭਾਵੇਂ। ਜੇ ਆਪਾਂ ਅੱਗੇ ਵਧਣਾ, ਕਾਮਯਾਬੀ ਹਾਸਲ ਕਰਨੀ ਹੈ, ਤੇ ਮੇਰਾ ਸਾਰਿਆਂ ਨੂੰ ਇੱਕੋ ਹੀ ਸੰਦੇਸ਼ ਹੈ, ਸਾਰੀਆਂ ਗੱਲਾਂ ਭੁੱਲ ਕੇ ਅੱਗੇ ਵਧੀਏ, ਤਾਂ ਕਾਮਯਾਬੀ ਤੁਹਾਨੂੰ ਚਰਨ ਛੂਹੇਗੀ। ਤੇ ਇਹੀ ਮੇਰਾ ਭਾਈਚਾਰੇ ਨੂੰ ਸੰਦੇਸ਼ ਹੈ। ਬਾਕੀ ਜਿਹੜੇ ਮੈਣੀ ਸਾਹਿਬ ਨੇ, ਉਹ ਤਨੋਂ ਮਨੋਂ ਧਨੋਂ ਸੇਵਾ ਕਰਦੇ ਨੇ। ਇਹਨਾਂ ਨੇ ਕਈ ਸੰਸਥਾਵਾਂ ਦਾ ਜਿਹੜਾ ਉਧਾਰ ਵੀ ਕੀਤਾ ਹੈ, ਕਈ ਸੰਸਥਾ ਦੇ ਨਾਲ ਜੁੜੇ ਵੀ ਹੋਏ ਨੇ ਔਰ ਆਪਣੇ ਤੋਂ ਪੈਸਾ ਵੀ ਲਾਉਂਦੇ ਨੇ। ਔਰ ਸ਼ਿਵਰਾਤਰੀ ਦੀ ਯਾਤਰਾ ਕੱਢਦੇ ਆ, ਇਸ ਵਾਰੀ 30ਵੀਂ ਯਾਤਰਾ ਸੀ ਇਹਨਾਂ ਦੀ ਅਧਿਅਕਸ਼ਤਾ ਵਿੱਚ, ਜਿਹੜਾ ਕਿ ਫੈਮਿਲੀ ਫੰਕਸ਼ਨ ਹੁੰਦਾ। ਉਸ ਤੋਂ ਬਾਅਦ ਇੱਥੇ ਜਾਗਰਣ ਹੁੰਦਾ ਹਰ ਸਾਲ 16 ਮਾਰਚ ਨੂੰ ਇਹਨਾਂ ਦੀ ਅਧਿਅਕਸ਼ਤਾ 'ਚ। ਫਿਰ ਇੱਕ ਇਹਨਾਂ ਨੇ ਇੱਕ ਹੋਰ ਸ਼ੁਰੂ ਕੀਤਾ, ਹਰ ਕੀ ਪੌੜੀ ਹਰਿਦੁਆਰ ਬ੍ਰਹਮਕੁੰਡ ਦੇ ਉੱਤੇ ਹਵਨ ਯੱਗ ਹੁੰਦਾ ਬਹੁਤ ਵੱਡਾ ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ, ਜਿੱਥੇ ਕਿ ਤੁਸੀਂ ਹੋਲੀ ਵਾਲੇ ਦਿਨ ਇੱਕ ਆਹੂਤੀ ਪਾ ਦਿਓ ਤੇ ਤੁਹਾਡੀਆਂ ਸੱਤ ਕੁਲਾਂ ਪਾਰ ਹੁੰਦੀਆਂ ਨੇ। ਤੇ ਉੱਥੇ ਸਾਰੀ ਜ਼ਿੰਮੇਵਾਰੀ ਇਹ ਨਿਭਾਉਂਦੇ ਨੇ, ਕਮਰੇ ਵੀ ਬੁੱਕ ਕਰਾਉਂਦੇ ਨੇ, ਰਾਸ਼ਨ ਵੀ ਪਹੁੰਚਾਉਂਦੇ ਨੇ, ਹਲਵਾਈ ਵੀ ਬੁਲਾਉਂਦੇ ਨੇ, ਸਾਰਾ ਕੰਮ ਇਹ ਖੁਦ ਆਪ ਇੱਕ ਲੱਤ 'ਤੇ ਖੜ੍ਹ ਕੇ ਕਰਦੇ ਨੇ। ਤੇ ਮੈਨੂੰ ਉਮੀਦ ਹੈ ਕਿ ਨਿਰੰਤਰ ਜਿਹੜੀ ਇਹ ਸੇਵਾ ਸ੍ਰਿਸ਼ਟੀ ਦੀ ਚਰਮ ਸੀਮਾ ਤੱਕ ਇਹਨਾਂ ਕੋਲ ਚੱਲਦੀ ਰਹੇ ਤੇ ਮੈਂ ਇਹਨਾਂ ਦੀ ਅਧਿਅਕਸ਼ਤਾ 'ਚ ਕੰਮ ਕਰਦਾ ਰਹਾਂ ਤੇ ਮੈਨੂੰ ਇਹਨਾਂ ਦੀ ਅਧਿਅਕਸ਼ਤਾ 'ਚ ਕੰਮ ਕਰਨਾ ਹੀ ਪਸੰਦ ਹੈ। ਤੇ ਮੇਰੇ ਵੱਡੇ ਭਰਾ ਵੀ ਹੈ, ਮੈਂ ਪਿਤਾ ਸਮਾਨ ਇਹਨਾਂ ਦਾ ਆਦਰ ਕਰਦਾ, ਸਾਰੇ ਜਾਣਦੇ ਨੇ, ਸਾਰੇ ਜਾਣਦੇ ਨੇ। ਤੇ ਜਿੱਦਾਂ ਮੈਂ ਕਰਦਾ, ਉੱਦਾਂ ਹੀ ਮੈਂ ਕਰਦਾ ਰਹਾਂਗਾ। ਤੇ ਮੈਂ ਦੇਵੀ ਮਾਂ ਨੂੰ ਇਹ ਪ੍ਰਾਰਥਨਾ ਕਰੂੰਗਾ ਕਿ ਜਿਹੜਾ ਪਿਆਰ ਹੈ ਇਹਨਾਂ ਦੇ ਨਾਲ ਮੇਰਾ ਰਹਿੰਦੀ ਦੁਨੀਆ ਤੱਕ ਬਣਿਆ ਰਹੇ।
ਬੋਲ ਸ਼ੰਕਰ ਭਗਵਾਨ ਕੀ ਜੈ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਮੈਂ ਨਹੀਂ ਕਹਿੰਦਾ, ਇਹ ਸਾਰੇ ਕਹਿੰਦੇ ਨੇ ਕਿ ਜਿਸਮ ਦੋ ਨੇ, ਆਤਮਾ ਇੱਕ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਸਾਰੇ ਕਹਿੰਦੇ ਨੇ ਕਿ ਮਹਿਣੀ ਸਾਹਿਬ ਨਾਥ ਜੀ ਜਿਸਮ ਦੋ ਨੇ, ਆਤਮਾ ਇੱਕ ਹੈ। ਇਹ ਠੀਕ ਹੈ ਤੇ ਇਹਦੇ ਲਈ ਸਾਰੇ ਜੈਕਾਰਾ ਲਾਉਣਗੇ। ਇਹ ਠੀਕ ਹੈ ਤੇ ਜੈਕਾਰਾ ਲਾਓ ਫਿਰ।
ਜੈਕਾਰੇ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਸਾਡੇ ਬਹੁਤ ਹੀ ਸਤਿਕਾਰਯੋਗ ਪਰਮ ਆਦਰਨੀਯ ਨਾਥ ਜੀ ਵੱਲੋਂ ਹਰ ਸਾਲ ਸ਼ੇਰਾਂ ਵਾਲੀ ਮਾਂ ਦਾ ਜਾਗਰਣ ਨੌ ਲੱਖਾ ਕਲੋਨੀ ਵਿਖੇ ਕਰਾਇਆ ਜਾਂਦਾ, ਉਹਦੀ ਅੱਜ ਹਾਜ਼ਰੀ ਲਾਉਣ ਆਇਆ ਤੇ ਮਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਮੁੱਚੇ ਲੁਧਿਆਣੇ ਦੇ ਨਾਲ ਪੰਜਾਬੀਆਂ ਨੂੰ ਚੰਗੀ ਸਿਹਤ, ਚੜ੍ਹਦੀ ਕਲਾ ਰੱਖੇ, ਸਾਡੀ ਏਕਤਾ ਭਾਈਚਾਰਕ ਸਾਂਝ ਬਣੀ ਰਹੇ, ਨਾਥ ਜੀ ਤੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਰਹੇ, ਇਸੇ ਤਰ੍ਹਾਂ ਉਹ ਸੰਗਤ ਦਾ ਭਲਾ ਕਰਦੇ ਰਹਿਣ।
ਕਿੱਦਾਂ ਅੱਜ ਘੰਟਾ ਬਹਿਣਾ ਪੈ ਗਿਆ ਤੁਹਾਨੂੰ ਮਾਤਾ ਦੇ?
5 ਘੰਟੇ ਬਹਿਣਾ ਪਵੇ ਤਾਂ ਵੀ ਕੁਲਵੰਤ ਸਿੱਧੂ ਬੈਠੂਗਾ, ਕਿਉਂਕਿ ਸਾਧੂ ਦੇ ਚਰਨਾਂ 'ਚ ਬੈਠਾ। ਸਾਧੂ ਦੇ ਚਰਨਾਂ 'ਚ ਬਹਿਣ ਨਾਲ ਕੁਛ ਨਾ ਕੁਛ ਮਿਲਦਾ। ਇੱਕ ਸਰੋਪਾ, ਦੋ ਸਰੋਪੇ, ਤਿੰਨ ਸਰੋਪੇ ਕਿਸੇ ਨੂੰ ਨਹੀਂ ਮਿਲਣੇ, ਇਹ ਦੇਖ ਲਿਓ।
ਕਿੰਨੀ ਸ਼ਾਂਤੀ ਮਿਲੀ ਹੈ, ਕਿੰਨੀ ਖੁਸ਼ੀ ਹੋ ਰਹੀ ਹੈ?
ਸਾਧੂ ਦੇ ਚਰਨਾਂ 'ਚ ਆਨੰਦ ਆ।
ਸਾਗਰ ਨਾਥ ਜੀ USA ਤੋਂ ਆਉਂਦੇ ਹੈ। ਹਰ ਸਾਲ 16 ਮਾਰਚ ਨੂੰ ਇੱਕ ਫਿਕਸ ਡੇਟ ਹੈ, ਜਦੋਂ ਮਹਾਮਾਈ ਦੀ ਵਿਸ਼ਾਲ ਚੌਂਕੀ ਹੁੰਦੀ ਹੈ। ਇਸ ਵਿੱਚ ਪੂਰੇ ਲੁਧਿਆਣੇ ਤੋਂ ਛੱਡ ਕੇ ਪੂਰੇ ਪੰਜਾਬ ਤੋਂ ਜਾਣੇ ਮਾਨੇ ਲੋਕ ਆ ਕੇ ਨਾਥ ਜੀ ਦਾ ਆਸ਼ੀਰਵਾਦ ਲੈਂਦੇ ਹੈ। ਸਾਗਰ ਨਾਥ ਜੀ ਇੱਕ ਐਸੇ ਸ਼ਖਸ ਹਨ ਜਿਨ੍ਹਾਂ ਨੂੰ ਕੋਈ ਪਹਿਚਾਣ ਦੀ ਜ਼ਰੂਰਤ ਨਹੀਂ ਹੈ, ਨਿਸਵਾਰਥ ਸੇਵਾ ਕਰਦੇ ਆ। ਮਾਂ ਬਗਲਾ ਮੁਖੀ ਦਾ ਹਵਨ ਇਹਨਾਂ ਵਰਗਾ ਕੋਈ ਨਹੀਂ ਦੁਨੀਆ 'ਚ ਕਰ ਸਕਦਾ। ਜਾਂ ਮਾਂ ਬਗਲਾ ਮੁਖੀ ਧਾਮ ਤੇ ਹਵਨ ਹੁੰਦਾ ਹੈ ਜਾਂ ਜੋ ਨਾਥ ਜੀ ਕਰਦੇ ਆ। ਹੁਣੇ ਹੀ ਹਰਿਦੁਆਰ ਹਰ ਕੀ ਪੌੜੀ ਤੇ ਕਿੰਨਾ ਵਿਸ਼ਾਲ ਹਵਨ ਕਰਕੇ ਆਇਆ ਹੋਲੀ ਵਾਲੇ ਦਿਨ, ਜਿਸ ਵਿੱਚ ਲੁਧਿਆਣੇ ਤੋਂ, ਪੂਰੇ ਪੰਜਾਬ ਤੋਂ ਲੋਕ ਉੱਥੇ ਜਾ ਕੇ ਮਹਾਮਾਈ ਗੰਗਾ ਮਈਆ ਦਾ ਆਸ਼ੀਰਵਾਦ ਲੈ ਕੇ ਆਏ ਆ। ਮੈਂ ਆਏ ਹੋਏ ਸਭ ਜਾਣੇ ਮਾਨੇ ਲੋਕਾਂ ਦਾ ਤਹਿ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਆਪਣੇ ਵੱਲੋਂ welcome ਕਰਦਾ ਨੌਲੱਖਾ ਗਾਰਡਨ ਕਲੋਨੀ ਵਿੱਚ ਆ ਕੇ ਮਹਾਮਾਈ ਦਾ ਆਸ਼ੀਰਵਾਦ ਲੈਣ ਲਈ। ਜੈ ਮਾਤਾ ਦੀ, ਜੈ ਸ਼ੰਕਰ।
ਨੌਲੱਖਾ ਗਾਰਡਨ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 16 ਮਾਰਚ ਨੂੰ ਜਾਗਰਣ ਹੁੰਦਾ ਹੈ। ਇਹ ਜਾਗਰਣ ਮਾਤਾ ਜੀ ਦੇ ਜਨਮ ਦਿਨ ਤੇ ਮਨਾਇਆ ਜਾਂਦਾ ਹੈ। ਇਸ ਜਾਗਰਣ ਨੂੰ ਸ਼ੁਰੂ ਕਰਨ ਵਾਲੇ ਸਾਡੇ ਜੋਗੀ ਤਿਲਕ ਨਾਥ ਜੀ, ਉਹਨਾਂ ਦੀ ਯਾਦ 'ਚ ਵੀ ਮਨਾਇਆ ਜਾਂਦਾ ਹੈ। ਇਹ ਜਾਗਰਣ ਉਹਨਾਂ ਨੇ ਸ਼ੁਰੂ ਕੀਤਾ ਸੀਗਾ। ਨਾਥ ਜੀ ਜਿਹੜੇ ਸਾਗਰ ਨਾਥ ਜੀ ਹੈ, USA ਤੋਂ ਲੁਧਿਆਣੇ ਆਉਂਦੇ ਆ। ਅਸੀਂ ਛੋਟਾ ਜਿਹਾ ਸੱਦਾ ਦਿੰਦੇ ਹਾਂ ਵੀ ਸ਼ਿਵਰਾਤਰੀ ਤੇ ਤੁਸੀਂ ਸਾਡੇ ਕੋਲ ਪਹੁੰਚਣਾ। ਸ਼ਿਵਰਾਤਰੀ ਤੇ ਆਉਂਦੇ ਆ। ਸ਼ਿਵਰਾਤਰੀ ਤੋਂ ਬਾਅਦ ਇੱਕ ਇਹ ਫੰਕਸ਼ਨ ਹਰਿਦੁਆਰ ਬਹੁਤ ਵੱਡਾ ਜੱਗ ਕਰਦੇ ਆ, ਹਰ ਕੀ ਪੌੜੀ ਹਰਿਦੁਆਰ। ਹੁਣੇ ਅਸੀਂ 2 ਦਿਨ ਪਹਿਲੋਂ ਜੱਗ ਕਰਕੇ ਅਸੀਂ ਲੁਧਿਆਣੇ ਪਹੁੰਚੇ ਹਾਂ। ਅੱਜ ਇੱਥੇ ਜਾਗਰਣ ਹੈ। ਜਾਗਰਣ ਦੇ ਵਿੱਚ ਨਾਥ ਜੀ ਆਪਣਾ ਸਿੱਧ ਕੀਤਾ ਹੋਇਆ ਜਿਹੜਾ ਖਜ਼ਾਨਾ ਹੈ ਅਮਰੀਕਾ ਤੋਂ ਆਪਣੀ ਤਪੱਸਿਆ ਦੇ ਨਾਲ, ਉਹ ਇੱਥੇ ਆ ਕੇ ਭਗਤਾਂ ਦੇ ਵਿੱਚ ਆਪਣਾ ਆਸ਼ੀਰਵਾਦ ਵੀ ਦਿੰਦੇ ਆ ਤੇ ਉਹ ਖਜ਼ਾਨਾ ਵੰਡਦੇ ਆ। ਤੇ ਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਹੀ ਇਹਨਾਂ ਦੇ ਜਿਹੜੇ ਆ, ਜਿਹੜੇ ਸਨਾਤਨ ਧਰਮ ਦੇ ਜਿਹੜੇ ਮੰਤਰ ਹੈ, ਉਹਨਾਂ 'ਚ ਇੰਨੀ ਕੁ ਤਾਕਤ ਹੁੰਦੀ ਹੈ ਸਨਾਤਨ ਧਰਮ ਦੇ ਮੰਤਰਾਂ ਦੇ ਵਿੱਚ। ਤੇ ਨਾਥ ਜੀ ਆਸ਼ੀਰਵਾਦ ਦੇ ਨਾਲ ਝਾੜਾ ਜਿਹੜਾ ਕਰਦੇ ਆ, ਝਾੜੇ ਦੇ ਨਾਲ ਵੱਡੀਆਂ ਵੱਡੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ। ਜਿਹਦੀ ਮਤਲਬ ਕੋਈ ਵੱਡੀ ਤੋਂ ਵੱਡੀ ਕੋਈ ਸਮੱਸਿਆ ਹੁੰਦੀ ਹੈ, ਕੈਂਸਰ ਵਰਗੀ ਜਾਂ ਕੋਈ ਹੋਰ, ਵੈਂਟੀਲੇਟਰ ਤੇ ਵੀ ਹੈ, ਕਈ ਇਤਿਹਾਸ ਦੇਖੇ ਆ, ਮੈਂ ਆਪਣੇ ਜੀਵਨ ਦੇ ਵਿੱਚ ਬਹੁਤ ਇਤਿਹਾਸ ਦੇਖ ਚੁੱਕਾ ਵਾਂ। ਨਾਥ ਜੀ ਨੇ ਵੱਡੀਆਂ ਤੋਂ ਵੱਡੀਆਂ ਜਿਹੜੀਆਂ ਬਿਮਾਰੀਆਂ ਉਹ ਠੀਕ ਕੀਤੀਆਂ। ਹੋਰ ਬੱਚਿਆਂ ਨੂੰ ਵੀ ਅਡਾਪਟ ਕੀਤਾ ਹੋਇਆ ਇਹਨਾਂ ਨੇ ਵੀ, ਬੱਚਿਆਂ ਦੀਆਂ ਫੀਸਾਂ ਵੀ ਦਿੰਦੇ ਆ। ਕਿਸੇ ਨੂੰ ਮੈਡੀਸਨ ਦੀ ਕਿਸੇ ਟਾਈਮ ਜ਼ਰੂਰਤ ਪੈਂਦੀ ਹੈ, ਉਹਦੇ ਕੋਲ ਪੈਸੇ ਨਹੀਂ ਹੁੰਦੇ, ਉਹਦੇ ਬਦਲੇ ਪੈਸੇ ਪੂਸੇ ਵੀ ਦਿੰਦੇ ਆ। ਬਹੁਤ ਹੀ ਮਤਲਬ ਨੇਕ ਇਨਸਾਨ ਨੇ। ਤੇ ਕਿਸੇ ਕੋਲੋਂ ਵੀ ਇਹ ਜਿਹੜਾ ਵੀ ਕੋਈ ਝਾੜਾ ਕਰਦੇ ਆ ਜਾਂ ਕੋਈ ਵੀ ਉਹਦਾ ਜਿਹਨੇ ਭਲਾ ਕਰਦੇ ਆ, ਉਹਦੇ ਬਦਲੇ ਕਿਸੇ ਕੋਲੋਂ ਕੁਛ ਲੈਂਦੇ ਨਹੀਂ। ਵੱਡੇ ਵੱਡੇ ਹਵਨ ਕਰਦੇ ਆ ਉਹਨਾਂ ਦੇ ਘਰਾਂ 'ਚ ਜਾ ਕੇ, ਜਾਂ ਕਿਤੇ ਹਰਿਦੁਆਰ ਕਰਤਾ, ਬਗਲਾ ਮੁਖੀ ਕੀਤਾ ਜਾਂ ਚਮੁੰਡਾ ਜੀ ਕੀਤਾ, ਕੋਈ ਲੀਡਰਾਂ ਦੇ ਕੀਤੇ ਆ ਜਾਂ ਘਰਾਂ 'ਚ ਕੀਤੇ, ਉਹਦੇ ਬਦਲੇ ਵੀ ਕਿਸੇ ਕੋਲੋਂ ਕੋਈ ਪੈਸਾ ਨਹੀਂ ਲੈਂਦੇ, ਪਾਣੀ ਤੱਕ ਵੀ ਨਹੀਂ ਪੀਂਦੇ। ਨਾਥ ਜੀ ਦਾ ਜਿਹੜਾ ਉਪਰਾਲਾ ਹੈ ਤਾਂ ਬਹੁਤ ਹੀ ਵਧੀਆ ਉਪਰਾਲਾ ਹੈ। ਅਸੀਂ ਤਾਂ ਇਹੀ ਇੱਕ ਅਰਦਾਸ ਕਰਦੇ ਹਾਂ ਭੋਲੇ ਸ਼ੰਕਰ ਅੱਗੇ, ਦੇਵੀ ਮਾਂ ਅੱਗੇ ਵੀ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਇਹਨਾਂ ਤੇ ਇੱਦਾਂ ਹੀ ਕਿਰਪਾ ਬਣਾਈ ਰੱਖੇ, ਇਹਨਾਂ ਨੂੰ ਹੋਰ ਤਾਕਤ ਦੇਵੇ, ਤਾਂ ਕਿ ਜੋ ਇਹ ਸਾਰੇ ਸੰਸਾਰ ਦੇ ਵਿੱਚ ਆਏ ਹੋਏ ਕੋਈ ਜਿਹੜੇ ਕਸ਼ਟ ਦੇ ਵਿੱਚ ਵਿਅਕਤੀ ਨੇ, ਉਹਨਾਂ ਦਾ ਵੱਧ ਤੋਂ ਵੱਧ ਭਲਾ ਕਰ ਸਕਣ। ਨਾਥ ਜੀ ਨੂੰ ਅਸੀਂ ਇੱਕ ਫੋਨ ਕਰਦੇ ਹਾਂ, ਨਾਥ ਜੀ ਇਹਨਾਂ ਨੂੰ ਇਹ ਝਾੜਾ ਕਰ ਦਿਓ। ਉਹ ਝਾੜੇ ਦੇ ਨਾਲ ਜਦੋਂ ਕੋਈ ਇਨਸਾਨ ਠੀਕ ਹੁੰਦਾ ਹੈ ਤਾਂ ਸਾਡੀ ਉਹ ਤਾਰੀਫ ਕਰਦਾ ਹੈ, ਤਾਂ ਸਾਡਾ ਹੌਸਲਾ ਹੋਰ ਵੱਧਦਾ ਕਿ ਨਾਥ ਜੀ ਨੇ ਇਹ ਠੀਕ ਕੀਤਾ, ਤਾਂ ਸਾਡੀ ਤਾਰੀਫ ਹੁੰਦੀ ਹੈ। ਇਸ ਕਰਕੇ ਅਸੀਂ ਨਾਥ ਜੀ ਦੇ ਬਹੁਤ ਧੰਨਵਾਦੀ ਹਾਂ।
ਅੱਜ ਨੌਲੱਖਾ ਕਲੋਨੀ 'ਚ ਸਾਡੇ ਬੜੇ ਪਰਮ ਮਿੱਤਰ ਸਾਗਰਨਾਥ ਜੀ, ਜਿਹੜੇ USA ਤੋਂ ਆਏ ਨੇ, ਉਹਨਾਂ ਦੇ ਘਰ ਚੌਂਕੀ ਮਾਤਾ ਦੀ ਰੱਖੀ ਗਈ ਹੈ ਔਰ ਇਹ ਹਰ ਸਾਲ ਚੌਂਕੀ ਆਉਂਦੇ, ਜਦੋਂ ਅਮਰੀਕਾ ਤੋਂ ਆਉਂਦੇ ਨੇ, ਹਰ ਸਾਲ ਆ ਕੇ ਇਹਨਾਂ ਦਿਨਾਂ 'ਚ ਚੌਂਕੀ ਰਖਾਉਂਦੇ ਨੇ। ਔਰ ਇਹ 16ਵਾਂ ਜਗਰਾਤਾ ਹੈ ਮਾਤਾ ਦਾ। ਇੱਥੇ ਹਰ ਸਾਲ ਇਹ ਇਸੇ ਤਰ੍ਹਾਂ ਜਦੋਂ ਵੀ ਅਮਰੀਕਾ ਤੋਂ ਹਰ ਸਾਲ ਇਹਨਾਂ ਦਿਨਾਂ 'ਚ ਆ ਕੇ ਇਹ ਹੁੰਮ ਹੁਮਾ ਕੇ ਇੱਥੇ ਸਾਰੇ ਆਪਣਾ ਸ਼ਹਿਰ ਸਾਰਾ ਬੜੀ ਸ਼ਰਧਾ ਦੇ ਨਾਲ ਇੱਥੇ ਮੱਥਾ ਟੇਕਣ ਆਇਆ ਔਰ ਬੜਾ ਰਸ਼ ਹੈ, ਬਹੁਤ ਹੀ ਵਧੀਆ ਲੱਗਾ। ਔਰ ਮਾਤਾ ਦਾ ਭੰਡਾਰਾ ਚੱਲ ਰਿਹਾ। ਭੰਡਾਰੇ 'ਚ ਲੋਕੀ ਆਨੰਦ ਲੈ ਰਹੇ ਨੇ, ਲੰਗਰ ਛਕ ਰਹੇ ਨੇ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਜਿਹੜਾ ਸਾਰਾ ਇੰਤਜ਼ਾਮ ਹੈ, ਉਹ ਸਾਗਰਨਾਥ ਜੀ ਵੱਲੋਂ ਕੀਤਾ ਗਿਆ। ਨਾਥ ਜੀ ਨੂੰ ਅਸੀਂ ਇਹੀ ਉਸ ਮਾਤਾ ਅੱਗੇ ਇਹੀ ਬੇਨਤੀ ਕਰਾਂਗੇ ਵੀ ਨਾਥ ਜੀ ਨੂੰ ਲੰਬੀ ਉਮਰ ਦੇਣ ਔਰ ਨਾਥ ਜੀ ਇਸੇ ਤਰ੍ਹਾਂ ਹਰ ਸਾਲ ਆ ਕੇ ਇੱਥੇ ਭੰਡਾਰਾ ਕਰਾਉਂਦੇ ਰਹਿਣ।